ਬਾਜਾਂ ਵਾਲੇ ਸ਼ਹਿਨਸ਼ਾਹ ਦੇ ਅਵਤਾਰ ਦਿਹਾੜੇ ਦੀ ਖੁਸ਼ੀ ਵਿੱਚ ਸਾਧ ਸੰਗਤ, ਜਿਨ੍ਹਾਂ ਕੋਲ ਸਾਧ ਸੰਗਤ ਕੇਸਰੀ ਰੰਗ ਦੀਆਂ ਦਸਤਾਰਾਂ ਨਹੀਂ ਭਾਈ, ਲਾਜ਼ਮੀ ਲੈ ਕੇ ਆਇਓ, ਲਾ ਦਿਓ ਮੋਹਰ। ਸਾਧ ਸੰਗਤ, ਕਿਹੜਾ ਮਾਂ ਪਿਓ ਹੈ ਪੁੱਤ ਧੀ ਦੀ ਵਿਆਹ ਸ਼ਾਦੀ ਹੋਵੇ ਤੇ ਨਵੀਂ ਪੱਗ ਨਾ ਖਰੀਦਦਾ ਹੋਵੇ? ਹੈ ਕੋਈ? ਉਹ ਤਾਂ ਕੁੜਮਾਚਾਰੀ ਹੈ ਸਾਰਾ ਕੁਝ, ਸਾਰਾ ਕੁਝ ਕੁੜਮਾਚਾਰੀ ਹੈ ਉਹ ਤਾਂ। ਸਾਧ ਸੰਗਤ, ਇਹ ਜਿਹੜਾ ਆਪਾਂ ਕਰ ਰਹੇ ਹਾਂ ਸਾਰਾ ਬਾਜਾਂ ਵਾਲੇ ਵਾਸਤੇ। ਆਪਾਂ ਜੇ 5 ਮੀਟਰ ਕੱਪੜਾ ਨਹੀਂ ਖਰੀਦ ਸਕਦੇ ਤੇ ਬਾਜਾਂ ਵਾਲੇ ਸਾਧ ਸੰਗਤ ਸਾਡੇ ਉੱਤੋਂ ਦੀ ਸਾਰਾ ਸਰਬੰਸ ਵਾਰ ਗਏ। ਨੋਟ ਕਰਨਾ, ਇਸ ਗੱਲ ਨੂੰ ਦੂਜੇ ਪਾਸੇ ਨਾ ਲਾ ਲਿਓ ਵੀ ਆਪਦੀਆਂ ਮਨਾਈ ਜਾਂਦਾ ਹੈ, ਇਹ ਵੀ ਨਾ ਕਹਿ ਦਿਓ। ਸਾਧ ਸੰਗਤ, ਬਚ ਕੇ ਰਹਿਣਾ, ਜਿਹੜਾ ਮਨ ਹੈ ਬਹੁਤ ਭੈੜਾ ਸੁਭਾਅ ਹੈ ਇਹਦਾ। ਜਿਹੜੀ ਆਪਾਂ ਧਾਰਨਾ ਪੜ੍ਹ ਰਹੇ ਸੀ ਨਾ, ਮੇਰਾ ਰੁੱਸੇ ਨਾ ਕਲਗੀਆਂ ਵਾਲਾ ਜੱਗ ਭਾਵੇਂ, ਉਹਦਾ ਅਰਥ ਸਮਝੋ ਕੀ ਹੈ। ਸਾਡਾ ਜਿਹੜਾ ਮਨ ਹੈ ਨਾ, ਇਹ ਜੱਗ ਨਾਲੋਂ ਘੱਟ ਨਹੀਂ ਹੈ, ਬਹੁਤ ਭੈੜੀ ਸ਼ੈ ਹੈ। ਸਾਡਾ ਜਿਹੜਾ ਮਨ ਹੈ ਇੱਕ ਜੱਗ ਹੈ। ਇਹ ਸਾਧ ਸੰਗਤ ਰੁੱਸਦਾ ਰੁੱਸ ਜਾਣ ਦੇ, ਇਹੀ ਪਿੱਟਣੇ ਪਾਉਂਦਾ ਸਾਰੇ। ਖਾਣ ਪੀਣ ਦੀ ਉਮਰ ਹੈ, ਆਏ ਹੈ, ਆਏ ਹੈ। ਸਾਧ ਸੰਗਤ, ਬਚਣਾ ਹੈ ਆਪਾਂ। ਬੇਨਤੀ ਹੈ, 2 ਤਰੀਕ ਨਗਰ ਕੀਰਤਨ ਵਾਲੇ ਦਿਨ ਸਭ ਦੇ ਸਾਧ ਸੰਗਤ ਸਿਰਾਂ ਤੇ ਕੇਸਰੀ ਰੰਗ ਹੀ ਚਮਕਦਾ ਹੋਵੇ। ਤੁਸੀਂ ਆਪ ਮੰਨੋਗੇ, ਮੇਰੀ ਸੇਵਾ ਨਹੀਂ ਇਹ, ਸਤਿਗੁਰੂ ਜੀ ਮਹਾਰਾਜ ਆਪ ਸੇਵਾ ਲੈ ਰਹੇ ਨੇ। ਕਿਰਪਾ ਕਰੋ, ਇੱਕ ਇੱਕ ਦਸਤਾਰ ਜਿਨ੍ਹਾਂ ਕੋਲ ਕੇਸਰੀ ਰੰਗ ਦੀ ਨਹੀਂ, ਇਧਰ ਮਾਤਾਵਾਂ ਭੈਣਾਂ ਵੀ ਯਤਨ ਕਰਿਓ ਭਾਈ, ਪੋਤੇ ਪੋਤੀ ਦਾ ਵਿਆਹ ਹੋਵੇ, ਆਪਾਂ ਪਰਵਾਹ ਹੀ ਨਹੀਂ ਕਰਦੇ ਵੀ ਉਹੋ ਜਿਹਾ ਸ਼ੌਲ, ਇਹੋ ਜਿਹੀ ਚੁੰਨੀ ਲੈਂਦੇ ਆ, ਬਸ ਰਿਸ਼ਤੇਦਾਰ ਚੁੰਨੀ ਨੂੰ ਵੇਖੀ ਜਾਣ। ਇਸ ਕਰਕੇ ਬੇਨਤੀ ਹੈ ਭਾਈ, ਵੱਧ ਤੋਂ ਵੱਧ ਸੰਗਤਾਂ ਨੇ 2 ਤਰੀਕ ਨਗਰ ਕੀਰਤਨ ਸਭ ਦੇ ਸਿਰਾਂ ਤੇ ਕੇਸਰੀ ਕੇਸਰੀ ਹੋਵੇ। ਬਾਅਦ ਵਿੱਚ ਰਿਜ਼ਲਟ ਮੈਂ ਤੁਹਾਡੇ ਤੋਂ ਹੀ ਲੈਣਾ ਹੈ ਵੀ ਕੈਸਾ ਲੱਗਿਆ। ਇੱਕ 2 ਤਰੀਕ ਤੇ ਇੱਕ 5 ਜਨਵਰੀ ਨੂੰ ਸਾਧ ਸੰਗਤ ਜਿਹੜੇ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਆ। ਮੈਂ ਸਾਧ ਸੰਗਤ ਸਾਰੇ ਨਗਰ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ। ਤੁਹਾਡੇ ਨਹਾਉਣ ਘਰ ਆਹ ਦਿਨਾਂ ਵਿੱਚ ਆ ਕੇ ਤਾਂ ਸਾਧ ਸੰਗਤ ਨਹਾਉਣ ਵਾਲੇ ਤਰਸਦੇ ਵੀ ਕਦੋਂ ਵਾਰੀ ਆਊ, ਤੇ 300 ਸਾਧ ਸੰਗਤ 40 ਕੁ ਦਿਨ ਨਹਾਉਣ ਵਾਲਾ ਤਰਸਦਾ ਹੁੰਦਾ ਏ, ਮੇਰੇ ਵਿੱਚ ਕੋਈ ਇਸ਼ਨਾਨ ਕਰੂ ਕਿ ਨਹੀਂ ਅੰਮ੍ਰਿਤ ਵੇਲੇ ਆ ਕੇ। ਸਾਧ ਸੰਗਤ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਮੈਸੇਜ ਆਉਂਦੇ ਸੀ, ਕਹਿੰਦੇ ਬਾਬਾ ਜੀ ਸਾਰਾ ਪਰਿਵਾਰ ਸਾਡਾ ਆ ਜਾਂਦਾ, ਮੈਂ ਰਹਿ ਜਾਂਦਾ। ਉਹ ਜਿਹੜਾ ਮੈਂ ਵਾਲਾ ਮੇਰੇ ਕੋਲੇ ਆਉਂਦਾ ਬਾਅਦ ਚ, ਕਹਿੰਦਾ ਜੀ ਮੈਨੂੰ ਤਾਂ ਹੁਣ ਆਉਣ ਦਿੱਤਾ। ਸੋ ਚਾਅ ਹੈ ਸਾਰੀਆਂ ਸੰਗਤਾਂ ਦਾ। ਇਹ ਜਿੰਨਾ ਤੁਸੀਂ ਚਾਅ ਬਣਾਉਂਦੇ ਜਾਓਗੇ, ਓਨਾ ਹੀ ਸਾਧ ਸੰਗਤ ਤੁਹਾਡੀ ਚੜ੍ਹਦੀ ਕਲਾ ਹੁੰਦੀ ਜਾਊ। ਇਹ ਕਿਸੇ ਮੇਰੇ ਵਰਗੇ ਨੇ ਚੜ੍ਹਦੀ ਕਲਾ ਨਹੀਂ ਕਰਨੀ ਨਾ, ਮੈਂ ਕੌਣ ਆ ਚੜ੍ਹਦੀ ਕਲਾ ਕਰਨ ਵਾਲਾ?
ਜਿਸ ਬਾਪੂ ਦੇ ਘਰੇ ਆਉਣੇ ਹੋ, ਜਿਸ ਬਾਪੂ ਨੇ ਸਾਡੇ ਉੱਤੋਂ ਚਾਰ ਲਾਲ ਵਾਰਤੇ, ਉਸ ਬਾਪੂ ਨੇ ਸਾਧ ਸੰਗਤ ਤੁਹਾਡੇ ਤੇ ਕਿਰਪਾ ਕਰਨੀ ਹੈ। ਆਓ ਸਾਰੀਆਂ ਸੰਗਤਾਂ ਗੱਜ ਵੱਜ ਕੇ ਉੱਚੀ ਆਵਾਜ਼ ਦੇ ਨਾਲ ਇੱਕ ਦੂਜੇ ਨਾਲ ਸੁਰ ਨਾਲ ਸੁਰ ਮਿਲਾ ਕੇ 6 ਪੌੜੀਆਂ anandsahib ਦੀਆਂ ਪੜ੍ਹੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ, ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਰਾਗ ਰਤਨ ਪਰਵਾਰ ਪਰੀਆਂ, ਸ਼ਬਦੋ ਤਾਂ ਗਾਵੋ ਹਰੀ ਕੇਰਾ। ਕਹਿ ਨਾਨਕ ਆਨੰਦ ਹੋਆ, ਏ ਮਨ ਮੇਰਿਆ ਤੂੰ ਹਰ ਨਾਲ ਰਹੋ ਤੂੰ ਮਨ ਮੇਰੇ। ਅੰਗੀਕਾਰ ਉਹ ਕਰੇ ਤੇਰਾ, ਸਭਨਾ ਗੱਲਾਂ ਸਮਰੱਥ ਸੁਆਮੀ। ਕਹਿ ਨਾਨਕ ਮਨ ਮੇਰੇ, ਸਾਚੇ ਸਾਹਿਬਾ ਕਰਤਾ ਤੇਰਾ ਸਭ ਕਿਛ ਹੈ। ਸਦਾ ਸਿਫਤ ਸਲਾਹ ਤੇਰੀ, ਨਾਮ ਜਿਨ ਕੈ ਮਨ ਵਸਿਆ। ਕਹਿ ਨਾਨਕ ਸੱਚੇ ਸਾਹਿਬ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਕਰ ਸਾਤ ਸੁਖ ਮਨ ਆਏ ਵਸਿਆ ਜੀ, ਸਦਾ ਕੁਰਬਾਨ ਕੀਤਾ ਗੁਰੂ ਵਿਟੋ। ਕਹਿ ਨਾਨਕ ਸੁਣੋ ਸੰਤੋ, ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ। ਪੰਚ ਦੂਤ ਤੁਧ ਵਸ ਕੀਤੇ, ਤੁਰ ਕਰਮ ਪਾਇਆ ਤੁਧ ਜਿਨ ਕੋ। ਕਹਿ ਨਾਨਕ ਤੈ ਸੁਖ ਹੋਆ। ਆਨੰਦ ਸੁਣੋ ਵਡ ਭਾਗੀ ਹੋ, ਪਾਰ ਬ੍ਰਹਮ ਪ੍ਰਭ ਪਾਇਆ। ਦੁਖ ਰੋਗ ਸੰਤਾਪ ਉਤਰੇ। ਸੰਤ ਸਾਜਨ ਭਏ ਸਰਸੇ। ਸੁਣਤੇ ਪੁਨੀਤ ਕਹਤੇ ਪਵਿੱਤ। ਬਿਨਵੰਤ ਨਾਨਕ ਗੁਰ ਚਰਨ ਲਾਗੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ। ਦਿਵਸ ਰਾਤ ਦੁਇ ਦਾਈ ਦਾਇਆ। ਚੰਗਿਆਈਆਂ ਬੁਰਿਆਈਆਂ ਕਰਮੀ ਆਪੋ ਆਪਣੀ। ਜਿਨੀ ਨਾਮ ਧਿਆਇਆ, ਨਾਨਕ ਤੇ ਮੁਖ ਉਜਲੇ। ਜਿਨੀ ਨਾਮ ਧਿਆਇਆ।